ਕੋਈ ਸਮਾਂ ਹੁੰਦਾ ਸੀ ਜਦੋਂ ਇਹ ਕਿਹਾ ਜਾਂਦਾ ਸੀ ਕਿ ਜੇਕਰ ਪਿੰਡ ਦੇ ਵਿੱਚ ਕਿਸੇ ਧੀ ਭੈਣ ਦਾ ਕੋਈ ਕਾਜ ਵਿਹਾਰ ਕੋਈ ਉਲੀਕਿਆ ਤਾਂ ਉਹ ਸਾਰੇ ਪਿੰਡ ਦਾ ਸਾਂਝਾ ਹੈ। ਸਾਰੇ ਪਿੰਡ ਵਾਲੇ ਰਲ ਮਿਲ ਕੇ ਉਸ ਧੀ ਭੈਣ ਦੇ ਵਿਆਹ ਦੇ ਮੌਕੇ ਦੇ ਉੱਪਰ ਆਪਣੀ ਯਥਾ ਸ਼ਕਤੀ ਦੇ ਮੁਤਾਬਕ ਕੋਈ ਨਾ ਕੋਈ ਮਦਦ ਕਰਿਆ ਕਰਦੇ ਸਨ। ਪਰ ਇਹ ਜੋ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹਨਾਂ ਦੇ ਵਿੱਚ ਬਿਲਕੁਲ ਉਲਟ ਹੋਇਆ। ਇੱਥੇ ਕਹਿੰਦੇ ਨੇ ਕਿ ਜਿਹਦੀ ਧੀ ਹੈ ਉਹਦੀ ਧੀ ਹੈ। ਧੀ ਦਾ ਘਰ ਦੇ ਵਿੱਚ ਵਿਆਹ ਰੱਖਿਆ ਹੋਇਆ, ਪਰ ਵਿਆਹ ਦੇ ਦੌਰਾਨ ਗੁੰਡਾਗਰਦੀ ਦਾ ਨੰਗਾ ਨਾਚ ਹੁੰਦਾ ਹੈ, ਘਰ ਦਾ ਸਮਾਨ ਭੰਨ ਤੋੜ ਦਿੱਤਾ ਜਾਂਦਾ ਹੈ, ਆਏ ਹੋਏ ਰਿਸ਼ਤੇਦਾਰਾਂ ਦੇ ਉੱਪਰ ਇੱਟਾਂ ਵੱਟੇ ਵਰਾਏ ਜਾਂਦੇ ਨੇ, ਤਲਵਾਰਾਂ ਲੈ ਕੇ ਚੜ੍ਹਾਈ ਕੀਤੀ ਜਾਂਦੀ ਹੈ ਔਰ ਪਰਿਵਾਰ ਦੇ ਬਹੁਤ ਸਾਰੇ ਮੈਂਬਰਾਂ ਨੂੰ ਜੋ ਵਿਆਹ ਦੀਆਂ ਖੁਸ਼ੀਆਂ ਦੇ ਵਿੱਚ ਆ ਕੇ ਨੱਚ ਗਾ ਰਹੇ ਸੀ, ਉਹਨਾਂ ਨੂੰ ਜ਼ਖਮੀ ਕਰ ਦਿੱਤਾ ਜਾਂਦਾ ਹੈ। ਜੀ ਹਾਂ, ਇਹ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ। ਫਿਰੋਜ਼ਪੁਰ ਦੇ ਵਿੱਚ ਇੱਕ ਵਿਆਹ ਸਮਾਗਮ ਚੱਲ ਰਿਹਾ ਸੀ। ਵਿਆਹ ਸਮਾਗਮ ਦੇ ਦੌਰਾਨ ਰਾਤ ਨੂੰ ਡੀਜੇ ਦੇ ਉੱਪਰ ਸਾਰੇ ਪਰਿਵਾਰ ਵਾਲੇ, ਰਿਸ਼ਤੇਦਾਰ, ਆਂਢੀ ਗੁਆਂਢੀ ਨੱਚ ਗਾ ਰਹੇ ਸਨ, ਖੁਸ਼ੀਆਂ ਮਨਾ ਰਹੇ ਸਨ, ਪਰ ਨਾਲ ਹੀ ਸ਼ਰੀਕੇ ਦੇ ਵਿੱਚ ਲੱਗਦੇ ਤਾਏ ਤੇ ਤਾਏ ਦੇ ਮੁੰਡਿਆਂ ਨੇ ਰਲ ਮਿਲ ਕੇ ਕੋਈ ਗੱਲਬਾਤ ਹੋਈ ਤੇ ਪਰਿਵਾਰ ਵਾਲਿਆਂ ਦੇ ਉੱਪਰ, ਆਏ ਹੋਏ ਰਿਸ਼ਤੇਦਾਰਾਂ ਦੇ ਉੱਪਰ ਇੱਟਾਂ ਰੋੜੇ ਵਰਾਉਣੇ ਸ਼ੁਰੂ ਕਰ ਦਿੱਤੇ। ਘਮਾਸਾਨ ਲੜਾਈ ਹੋਈ, ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਔਰ ਇੱਥੋਂ ਤੱਕ ਕਿ ਰਿਸ਼ਤੇਦਾਰਾਂ ਨੂੰ ਵੀ ਬਖਸ਼ਿਆ ਨਹੀਂ ਗਿਆ। ਇਸ ਵਿਆਹ ਸਮਾਗਮ ਦੇ ਵਿੱਚ ਰੰਗ ਦੇ ਵਿੱਚ ਭੰਗ ਪੈ ਗਿਆ, ਜਿੱਥੇ ਰਿਸ਼ਤੇਦਾਰਾਂ ਨੂੰ ਸੱਟਾਂ ਚੋਟਾਂ ਲੱਗੀਆਂ, ਜਿੱਥੇ ਸਾਰੀਆਂ ਜੋ ਅਖਾਣਾ ਸੀ ਝੂਠੀਆਂ ਪੈ ਗਈਆਂ, ਜਿੱਥੇ ਰਿਸ਼ਤੇ ਨਾਤੇ ਫਿੱਕੇ ਪੈ ਗਏ, ਉੱਥੇ ਹੀ ਵਿਆਂਦੜ ਕੁੜੀ ਦੀ ਮਹਿੰਦੀ ਦਾ ਰੰਗ ਵੀ ਫਿੱਕਾ ਪੈ ਗਿਆ, ਚਿਹਰੇ ਦੇ ਰੰਗ ਵੀ ਉੱਡੇ ਔਰ ਘਬਰਾਈ ਹੋਈ ਕੁੜੀ ਜਦੋਂ ਕੈਮਰੇ ਦੇ ਮੂਹਰੇ ਆਈ ਤਾਂ ਵਿਆਂਦੜ ਕੁੜੀ ਨੇ ਆਪਣੇ ਜੋ ਦਿਲ ਦੇ ਖਿਆਲਾਤ ਨੇ ਉਹ ਕੈਮਰੇ ਦੇ ਮੂਹਰੇ ਕੁਝ ਇਸ ਤਰ੍ਹਾਂ ਸਾਂਝੇ ਕੀਤੇ ਨੇ।
ਰਾਤ ਕਾਫੀ ਲੜਾਈ ਹੋਈ, ਨੱਚਦੇ ਨੱਚਦੇ ਲੜ ਪਏ ਇੱਕ ਦੂਜੇ ਨਾਲ।
ਕਿੰਨਾ ਕੁ ਜਿਹੜਾ ਹੰਗਾਮਾ ਹੋਇਆ?
ਕਾਫੀ ਹੰਗਾਮਾ ਹੋਇਆ।
ਕਿਹਨਾਂ ਨੇ ਕੀਤਾ ਹੰਗਾਮਾ?
ਮੇਰੇ ਵੱਡੇ ਪਾਪਾ ਨੇ ਔਰ ਉਹਨਾਂ ਦੇ ਬੱਚਿਆਂ ਨੇ।
ਕੀ ਲੱਗਦਾ ਸੀ ਵੱਡੇ ਪਾਇਆ?
ਤਾਇਆ ਔਰ ਤਾਏ ਦੇ ਮੁੰਡੇ।
ਵਿਆਹ ਦੇ ਵਿੱਚ ਭੰਗ ਪਈ ਕਿਸ ਤਰ੍ਹਾਂ ਹੈ?
ਹਾਂਜੀ, ਨੱਚਦੇ ਨੱਚਦੇ ਇੱਕ ਦੂਜੇ ਦੇ ਗਲ ਪੈ ਗਏ ਔਰ ਤਾਏ ਹੋਰਾਂ ਨੇ ਮਤਲਬ ਕਿ ਘਰੋਂ ਕਿਰਪਾਨਾਂ ਕੱਢੀਆਂ, ਇੱਟਾਂ ਉੱਟਾਂ ਚਲਾਉਣ ਲੱਗ ਗਏ। ਨਾਲ ਦੇ ਪਿੰਡ ਦੇ ਮੁੰਡੇ ਸੱਦੇ, ਉਹਨਾਂ ਨੇ ਇੱਟਾਂ ਰੋੜੇ ਚਲਾਏ ਔਰ ਮੇਰੇ ਮਾਮੇ ਨੂੰ ਘਾਇਲ ਕਰ ਦਿੱਤਾ।
ਕਿੰਨੀ ਕੁ ਗੁੰਡਾਗਰਦੀ ਹੋਈ, ਕਿੰਨੇ ਕੁ ਜ਼ਖਮੀ ਹੋਏ?
ਤਿੰਨ ਜਣੇ, ਤਿੰਨ ਚਾਰ ਜਣੇ।
ਫਿਰ ਚਾਰ ਜਣੇ ਕੀ ਬਰਾਤੀ ਜ਼ਖਮੀ ਹੋਏ ਨੇ ਜਿਹੜੇ ਆਏ ਸੀ?
ਹਾਂਜੀ। ਹਾਂਜੀ, ਸਾਡੇ ਭਰਾ ਨੇ, ਮੇਰੇ ਮਾਮਾ ਜੀ ਔਰ ਮੇਰੇ ਮੰਮਾ, ਮੇਰੇ ਪਾਪਾ ਔਰ ਮੇਰੇ ਦੀਦੀ ਹੋਣੀ, ਛੋਟੇ ਛੋਟੇ ਬੱਚਿਆਂ ਤੱਕ ਸੱਟਾਂ ਲਾਈਆਂ ਹੋਈਆਂ।
ਹੈ? ਹੂੰ ਹੂੰ। ਇੱਟਾਂ ਰੋੜੇ ਚਲਾਣੇ ਸ਼ੁਰੂ ਕਰ ਨੱਚਦੇ ਟੱਪਦੇ ਹੋਇਆ ਹੰਗਾਮਾ?
ਹਾਂਜੀ। ਹਾਂਜੀ।
ਕੀ ਨੱਚ ਰਹੇ ਸੀ ਲੋਕ?
ਹਾਂਜੀ।
ਹੁਣ ਕੀ ਕਾਰਵਾਈ ਤੇ ਮੰਗੇ ਤੇ ਕਾਰਵਾਈ ਹੋਣੀ ਚਾਹੀਦੀ।
ਹਾਂਜੀ ਹਾਂਜੀ।
ਵਿਆਹ ਸਮਾਗਮ ਦੇ ਵਿੱਚ ਡੀਜੇ ਚੱਲ ਰਿਹਾ ਸੀ, ਸਾਰੇ ਲੋਕ ਨੱਚ ਰਹੇ ਸਨ, ਖੁਸ਼ੀ ਦੇ ਵਿੱਚ ਝੂਮ ਰਹੇ ਸਨ। ਅਚਾਨਕ ਇਹ ਮਾਮੂਲੀ ਜਿਹੀ ਗੱਲ ਇੱਕ ਵੱਡਾ ਵਿਵਾਦ ਬਣ ਜਾਂਦੀ ਹੈ। ਗੁੰਡਾਗਰਦੀ ਤੀਕਰ ਲੋਕ ਉੱਤਰ ਆਉਂਦੇ ਨੇ, ਹੱਥ ਦੇ ਵਿੱਚ ਕਿਰਪਾਨਾਂ ਫੜ ਲੈਂਦੇ ਨੇ, ਇੱਟਾਂ ਵੱਟੇ ਵਰਾਉਂਦੇ ਨੇ, ਬਹੁਤ ਕੁਝ ਹੁੰਦਾ ਹੈ। ਜ਼ਖਮੀ ਹੁੰਦੇ ਨੇ ਕੁਝ ਲੋਕ। ਜ਼ਖਮੀਆਂ ਨੂੰ ਫਿਰੋਜ਼ਪੁਰ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਜਾਂਦਾ ਹੈ ਔਰ ਉਹਨਾਂ ਜ਼ਖਮੀਆਂ ਦੀ ਹਾਲਤ ਦੇ ਬਾਬਤ ਜੋ ਅ, ਇਲਾਜ ਦੇ ਅਧੀਨ ਨੇ, ਉਹਨਾਂ ਦੇ ਬਾਬਤ ਡਾਕਟਰ ਸਾਹਿਬ ਕੀ ਕਹਿੰਦੇ ਨੇ, ਤੁਸੀਂ ਵੀ ਸੁਣੋ।
ਜਿਹੜੇ ਆਪਣੇ ਹੰਗਾਮੇ ਦੇ ਵਿੱਚ ਜ਼ਖਮੀ ਹੋਏ ਨੇ, ਕਿੰਨੇ ਸਾਰੇ ਇੱਥੇ ਆਏ ਨੇ ਪੇਸ਼ੈਂਟ?
ਸਾਡੇ ਕੋਲ ਇੱਕ ਪੇਸ਼ੈਂਟ ਆਇਆ, ਜੱਸਾ ਨਾਂ ਹੈ ਉਹਦਾ, ਤੇ ਉ- ਉਹਨਾਂ ਨੇ ਦੱਸਿਆ ਕਿ ਸਾਡੇ ਪੀਰ ਕੇ ਲੜਾਈ ਹੋਈ ਹੈ ਤੇ ਉਹਨੇ ਨਾ ਆ ਕੇ ਪਰਚਾ ਕਟਾਇਆ ਸੀ, ਨਾ ਪਰਚਾ ਕੱਟਤਾ।
ਇੱਕ ਹੀ ਜ਼ਖਮੀ ਹੋਇਆ?
ਹਾਂਜੀ।
ਠੀਕ ਹੈ, ਦਾਖਲ ਕਰ ਲਿਆ ਸਰ ਵੈਸੇ?
ਨਹੀਂ, ਹਾਲੇ ਤਾਂ ਇੱਕ ਵਾਰੀ ਉਹਦੇ ਐਕਸਰੇ ਕਰਾਉਣ ਲਈ ਭੇਜਿਆ। ਐਕਸਰੇ ਵੇਖ ਕੇ ਵੇਖਦੇ ਹਾਂ, ਕੋਈ ਦਿੱਕਤ ਆਈ ਤਾਂ ਦਾਖਲ ਕਰ ਲਾਂਗੇ।
ਸਾਡੇ ਸੱਭਿਆਚਾਰ ਦਾ ਤਾਣਾ ਬਾਣਾ ਪੂਰੀ ਤਰ੍ਹਾਂ ਦੇ ਨਾਲ ਉਲਝ ਚੁੱਕਿਆ ਹੈ ਔਰ ਅਸੀਂ ਇੱਕ ਦੂਸਰੇ ਦੇ ਕੰਮ ਆਉਣ ਦੀ ਬਜਾਏ ਇੱਕ ਦੂਸਰੇ ਦੇ ਕੰਮਾਂ ਦੇ ਵਿੱਚ ਘੜੰਮ ਪਾਉਣ ਦੇ ਲਈ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੇ ਹਾਂ। ਬਿਲਕੁਲ ਇਸੇ ਤਰ੍ਹਾਂ ਹੀ ਇਸ ਵਿਆਹ ਦੇ ਵਿੱਚ ਹੋਇਆ, ਜਿਸ ਵਿਆਹ ਦੇ ਵਿੱਚ ਖੁਸ਼ੀਆਂ ਦੇ ਰੰਗਾਂ ਦੇ ਵਿੱਚ ਭੰਗ ਪਾਈ ਗਈ ਔਰ ਇਹ ਖੁਸ਼ੀ ਦੇ ਵਿਆਹ ਦੇ ਵਿੱਚ ਇੱਕ ਐਸਾ ਮਾਹੌਲ ਪੈਦਾ ਹੋ ਗਿਆ ਕਿ ਜਿਸ ਨੇ ਸਾਰੇ ਹੀ ਚਾਵਾਂ ਦੇ ਰੰਗ ਫਿੱਕੇ ਕਰਕੇ ਰੱਖ ਦਿੱਤੇ ਨੇ। ਫਿਰੋਜ਼ਪੁਰ ਤੋਂ ਸਾਡੇ ਪੱਤਰਕਾਰ ਸੁਭਾਸ਼ ਦੀ ਖਾਸ ਰਿਪੋਰਟ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.